ਜੇ ਤੁਸੀਂ ਵੀ ਐਪਲ ਦੇ ਨਵੇਂ ਆਈਫੋਨ ਸਤਾਰਾਂ ਦਾ ਇੰਤਜ਼ਾਰ ਕਰ ਰਹੇ ਹੋ ਤਾਂ ਤਿਆਰ ਹੋ ਜਾਓ। ਇਸ ਦੀ ਸਧਾਰਨ ਡਿਜ਼ਾਈਨ ਅਤੇ ਪੱਕੀ ਟੈਕਨੀਕ ਅਤੇ ਸ਼ਾਨਦਾਰ ਕੈਮਰਾ ਸੁਵਿਧਾਵਾਂ ਤੁਹਾਨੂੰ ਹੈਰਾਨ ਕਰ ਦੇਣਗੀਆਂ। ਚਲੋ ਇਸ ਦੇ ਅੱਠ ਤਾਜ਼ਾ ਅਤੇ ਰੋਮਾਂਚਕ ਲੀਕਸ ਉਹਨਾਂ ਬਾਰੇ ਗੱਲ ਕਰਦੇ ਹਾਂ, ਜੋ ਆਉਣ ਵਾਲੀ ਆਈਫੋਨ ਸਤਾਰਾਂ ਦੀ ਸੀਰੀਜ਼ ਨੂੰ ਹੋਰ ਵੀ ਰੋਮਾਂਚਕ ਬਣਾ ਦੇਣਗੇ। ਇਹ ਨਵਾਂ ਮਾਡਲ ਹੈਰਾਨ ਕਰਨ ਵਾਲੇ ਫੀਚਰਾਂ ਨਾਲ ਜੋ ਪਹਿਲਾਂ ਕਦੇ ਵੀ ਨਹੀਂ ਵੇਖੇ ਹੋਣਗੇ। ਆਓ ਜਾਣੀਏ ਆਈਫੋਨ ਸਤਾਰਾਂ Air ਦੀ ਹਰ ਇੱਕ ਖਾਸ ਗੱਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Tech Punjabi. ਅੱਜ ਅਸੀਂ ਗੱਲ ਕਰਾਂਗੇ ਨਵੇਂ ਆਈਫੋਨ ਸਤਾਰਾਂ ਦੀ, ਜਿਸ ਵਿੱਚ ਚਾਰ ਮਾਡਲ ਹਨ: ਆਈਫੋਨ ਸਤਾਰਾਂ, ਸਤਾਰਾਂ Air, ਸਤਾਰਾਂ Pro ਤੇ ਸਤਾਰਾਂ Pro Max। ਪਰ ਇਹ ਵੀਡੀਓ 'ਚ ਅਸੀਂ ਖਾਸ ਤੌਰ ਤੇ ਆਈਫੋਨ ਸਤਾਰਾਂ ਬਾਰੇ ਗੱਲ ਕਰਾਂਗੇ, ਕਿਉਂਕਿ ਇਹ ਇੱਕ ਨਵਾਂ ਮਾਡਲ ਹੈ ਜੋ ਆਈਫੋਨ ਨੇ ਐਡ ਕੀਤਾ ਹੈ। ਆਓ ਇਸ ਦੇ ਅੱਠ ਅਪਡੇਟਸ ਬਾਰੇ ਗੱਲ ਕਰੀਏ ਜੋ ਸਾਨੂੰ ਆਈਫੋਨ ਸਤਾਰਾਂ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਸਭ ਤੋਂ ਪਹਿਲਾਂ ਆਈਫੋਨ ਸਤਾਰਾਂ Air ਮੌਜੂਦਾ ਆਈਫੋਨ ਸੋਲਾਂ Pro ਦੇ ਮੁਕਾਬਲੇ ਦੋ ਐਮ ਐਮ ਪਤਲਾ ਹੋਵੇਗਾ। ਇਸ ਦੀ ਮੋਟਾਈ ਸਿਰਫ ਛੇ ਪੁਆਇੰਟ ਪੱਚੀ ਮਿਲੀਮੀਟਰ ਹੋਵੇਗੀ। ਇਹ ਐਪਲ ਦੀ ਅੱਜ ਤੱਕ ਦੀ ਸਭ ਤੋਂ ਪਤਲੀ ਡਿਵਾਈਸ ਹੋਵੇਗੀ। ਦੂਸਰਾ ਅਪਡੇਟ ਇਹ ਹੈ ਕਿ ਐਪਲ ਨੇ ਨਵੀਂ ਟੈਕਨੋਲੋਜੀ ਪੈਂਟ ਐਡ ਕੀਤੀ ਹੈ, ਜੋ ਕਿ ਸਕਰੀਨ ਵਿੱਚ ਹੀ ਫੇਸ I D ਨੂੰ ਮਿਕਸ ਕਰ ਦੇਵੇਗੀ। ਇਹਨਾਂ ਫੀਚਰਾਂ ਕਰਕੇ ਆਈਫੋਨ ਸਤਾਰਾਂ Air ਹੋਰ ਵੱਧ ਪਤਲਾ ਅਤੇ ਦਿਖਣ ਵਿੱਚ ਸਫਾਈ ਵਾਲਾ ਹੋਵੇਗਾ। ਤੀਸਰੀ ਅਪਡੇਟ ਕੈਮਰੇ ਨੂੰ ਲੈ ਕੇ ਹੈ। ਇਸ ਵਾਰ ਆਈਫੋਨ ਸਤਾਰਾਂ ਲਾਈਨਅਪ ਵਿੱਚ ਸਾਰੇ ਮਾਡਲ ਚੌਵੀ ਮੈਗਾਪਿਕਸਲ ਦਾ ਨਵਾਂ ਸੈਲਫੀ ਕੈਮਰਾ ਲੈ ਕੇ ਆ ਰਹੇ ਹਨ। ਇਹ ਨਵਾਂ ਕੈਮਰਾ ਰਾਤ ਦੇ ਸਮੇਂ ਵੀ ਇੱਕ ਸ਼ਾਰਪ ਅਤੇ ਤਿੱਖੀ ਫੋਟੋ ਦੇ ਸਕੇਗਾ, ਜੋ ਕਿ ਦੇਖਣ ਨੂੰ ਪੁਰਾਣੇ ਆਈਫੋਨ ਦੇ ਮੁਕਾਬਲੇ ਕਲੀਅਰ ਹੋਵੇਗੀ। ਕੈਮਰੇ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਆਈਫੋਨ ਸਤਾਰਾਂ Air ਪਿੱਛੇ ਸਿਰਫ ਇੱਕ ਹੀ ਕੈਮਰਾ ਆਵੇਗਾ। ਇਹ ਕੈਮਰਾ ਸੈਂਟਰ ਤੇ ਹੋਵੇਗਾ, ਜਿਸ ਨਾਲ ਨਵੀਂ ਮਾਡਰਨ ਲੁੱਕ ਮਿਲੇਗੀ। ਪਰ ਇਹ ਕੈਮਰਾ ਅਠਤਾਲੀ ਮੈਗਾਪਿਕਸਲ ਦਾ ਹੋਵੇਗਾ, ਜਿਸ ਕਰਕੇ ਫੋਟੋ ਕੁਆਲਿਟੀ ਜ਼ਬਰਦਸਤ ਰਹੇ। ਜੇ ਡਿਸਪਲੇ ਜਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਆਈਫੋਨ ਸਤਾਰਾਂ Air ਦੇ ਕੋਲ ਛੇ ਪੁਆਇੰਟ ਪਚਵੰਜਾ ਇੰਚ ਦਾ O L E D display ਹੋਵੇਗਾ। ਇਹ ਡਿਸਪਲੇ ਮੇਨ ਤੌਰ ਤੇ ਸਭ ਤੋਂ ਬਰਾਈਟ ਅਤੇ ਕਲੀਨ ਮੰਨੀ ਜਾਂਦੀ ਹੈ। ਜੇ ਛੇਵੇਂ ਅਪਡੇਟ ਦੀ ਗੱਲ ਕਰੀਏ, ਆਈਫੋਨ ਸਤਾਰਾਂ ਲਾਈਨਅਪ ਦੀ ਕੈਮਰਾ ਬੰਪ ਹਾਲੇ ਤੱਕ ਦੀ ਸਭ ਤੋਂ ਯੂਨੀਕ ਹੋਵੇਗੀ। ਇਹ ਐਲੂਮੀਨੀਅਮ ਦੇ ਨਾਲ ਬਣੀ ਹੋਵੇਗੀ, ਜੋ ਸਿਰਫ ਡਿਜ਼ਾਈਨ 'ਚ ਖੂਬਸੂਰਤੀ ਹੀ ਨਹੀਂ ਜੋੜੇਗੀ, ਬਲਕਿ ਫੋਨ ਦੇ ਕੁੱਲ ਹੇਠਲੇ ਭਾਗ ਨੂੰ ਵੀ ਘਟਾਏਗੀ। ਐਲੂਮੀਨੀਅਮ ਇੱਕ ਹਲਕਾ ਹਲਕਾ ਅਤੇ ਮਜ਼ਬੂਤ ਧਾਤ ਹੈ, ਜੋ ਕੈਮਰਾ ਬੰਪ ਨੂੰ ਸਧਾਰਨ ਪਲਾਸਟਿਕ ਜਾਂ ਕੱਚ ਨਾਲੋਂ ਵੱਧ ਡਿਊਰੇਬਿਲਟੀ ਦਿੰਦਾ ਹੈ। ਇਸ ਦੇ ਨਾਲ ਇਹ ਕੈਮਰਾ ਬੰਪ ਦਾ ਮਾਡਰਨ ਅਤੇ ਸਾਫ਼ ਸੁਥਰਾ ਲੁੱਕ ਲੋਕਾਂ ਨੂੰ ਪ੍ਰਭਾਵਿਤ ਕਰੇਗਾ।
ਬੈਟਰੀ ਲਾਈਫ ਨੂੰ ਲੈ ਕੇ ਕਈ ਲੋਕਾਂ ਦੇ ਬਹੁਤ ਸਵਾਲ ਹੁੰਦੇ ਹਨ, ਸੋ ਇਸ ਲਈ ਆਈਫੋਨ ਸਤਾਰਾਂ Air ਵਿੱਚ ਬੈਟਰੀ ਕੁਆਲਿਟੀ ਹੋਰ ਵੀ ਸਟੇਬਲ ਬਣਾਈ ਗਈ ਹੈ, ਜੋ ਯੂਜ਼ਰਸ ਲਈ ਇੱਕ ਵੱਡੀ ਉਪਲਬਧੀ ਹੈ। ਐਪਲ ਨੇ ਇੱਕ ਨਵੀਂ ਟੈਕਨੋਲੋਜੀ ਨੂੰ ਇਸ ਤਰ੍ਹਾਂ ਤਿਆਰ ਕੀਤਾ ਹੈ ਕਿ ਇਸ ਦੇ ਪਤਲੇ ਡਿਜ਼ਾਈਨ ਦੇ ਬਾਵਜੂਦ ਬੈਟਰੀ ਦੀ ਲਾਈਫ ਲੰਬੀ ਹੋਵੇਗੀ। ਐਪਲ ਨੇ ਨਵੀਂ ਐਨਰਜੀ ਐਫੀਸ਼ੀਐਂਟ ਚਿਪਸ ਅਤੇ ਬੈਟਰੀ ਮੈਨੇਜਮੈਂਟ ਸਿਸਟਮ ਦੀ ਵਰਤੋਂ ਕੀਤੀ ਹੈ, ਜਿਸ ਨਾਲ ਚਾਰਜਿੰਗ ਦੇ ਸਮੇਂ ਨਾਲ-ਨਾਲ ਇਸ ਦੀ ਬੈਟਰੀ ਦਿਨ ਦੇ ਕੰਮਾਂ ਲਈ ਜ਼ਿਆਦਾ ਟਿਕੇਗੀ, ਇਸ ਦੀ ਐਫੀਸ਼ੀਐਂਸੀ ਵਧੇਗੀ ਅਤੇ ਇਹ ਲੰਬੇ ਸਮੇਂ ਤੱਕ ਯੂਜ਼ਰਸ ਨੂੰ ਮਨੋਰੰਜਨ ਦੇਣ ਵਿੱਚ ਮਦਦ ਕਰੇਗੀ। ਜੇਕਰ ਆਪਾਂ ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਆਈਫੋਨ ਸਤਾਰਾਂ Air ਦੀ ਸ਼ੁਰੂਆਤੀ ਕੀਮਤ ਲਗਭਗ ਅੱਠ ਸੌ ਨੜਿਨਵੇਂ ਡਾਲਰ ਹੋਵੇਗੀ, ਜੋ ਭਾਰਤ ਵਿੱਚ ਤਕਰੀਬਨ ਪਝੱਤਰ ਹਜ਼ਾਰ ਦੇ ਆਸ-ਪਾਸ ਹੋਵੇਗੀ। ਇਹ ਸਮਾਰਟਫੋਨ ਵੱਖ-ਵੱਖ ਤਿੰਨ ਰੰਗਾਂ ਵਿੱਚ ਉਪਲਬਧ ਹੋਵੇਗਾ, ਜੋ ਇਸ ਨੂੰ ਹੋਰ ਵੀ ਖਾਸ ਬਣਾਉਂਦਾ ਹੈ। ਐਪਲ ਦੇ ਸਧਾਰਨ ਰੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਮੀਦ ਹੈ ਕਿ ਨਵੇਂ ਰੰਗ ਦੋਨੋਂ ਹੀ ਮਾਡਰਨ ਅਤੇ ਟਾਈਮਲੈਸ ਹੋਣਗੇ। ਇਸ ਦੀ ਕੀਮਤ ਅਤੇ ਇਸ ਦੇ ਵੱਖ-ਵੱਖ ਰੰਗ ਆਈਫੋਨ ਸਤਾਰਾਂ Air ਇੱਕ ਨੂੰ ਇੱਕ ਪ੍ਰੀਮੀਅਮ ਫੀਲ ਦੇਣ ਵਿੱਚ ਮਦਦ ਕਰਦੇ ਹਨ। ਹਾਲੇ ਤੱਕ ਆਈਫੋਨ ਲਾਈਨਅਪ ਚੋਂ ਆਈਫੋਨ ਸਤਾਰਾਂ Air ਸਿਰਫ ਡਿਜ਼ਾਈਨ ਹੀ ਨਹੀਂ, ਬਲਕਿ ਉਸ ਦੀ ਪਤਲੀ ਬਾਡੀ ਅਤੇ ਫੀਚਰਾਂ ਕਰਕੇ ਵੱਖਰਾ ਹੋਵੇਗਾ। ਇਹ ਆਈਫੋਨ ਸੋਲਾਂ Pro ਦੇ ਮੁਕਾਬਲੇ ਹੋਰ ਵੀ ਐਡਵਾਂਸਡ ਹੋਵੇਗਾ। ਜੋ ਤੁਸੀਂ ਵੀ ਜੇ ਤੁਸੀਂ ਵੀ ਆਈਫੋਨ ਸਤਾਰਾਂ ਲਾਈਨਅਪ ਦੇ ਦੀਵਾਨੇ ਹੋ ਤਾਂ ਹੇਠਾਂ ਕਮੈਂਟਾਂ 'ਚ ਦੱਸੋ ਕਿ ਤੁਸੀਂ ਕਿਹੜਾ ਮਾਡਲ ਖਰੀਦਣਾ ਚਾਹੁੰਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਹਮੇਸ਼ਾ ਤਾਜ਼ਾ ਅਤੇ ਦਿਲਚਸਪ ਜਾਣਕਾਰੀਆਂ ਟੈਕ ਬਾਰੇ ਲੈ।